ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ। ਮੈਂ ਤੁਹਾਨੂੰ ਖੇਤੀ ਬਾਰੇ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਕੀ ਜਾਣਕਾਰੀ ਦੇਣੀ ਚਾਹੁੰਦਾ, ਮੈਂ ਅੱਜ ਤੁਹਾਨੂੰ ਵੀਹ ਵੀਹ ਸਬਜ਼ੀਆਂ ਤੇ, ਯਾਨੀ ਆਪਾਂ ਕਹਿ ਦਈਏ ਵੀਹ ਚੀਜ਼ਾਂ ਦੇ ਉੱਤੇ ਜੋ ਸਬਜ਼ੀਆਂ ਦੀਆਂ ਨੇ, ਉਹਨਾਂ ਦੀਆਂ ਪੰਜਾਹ ਵਰਾਇਟੀਆਂ ਵੀ ਕਿਹੜੀਆਂ ਟੌਪ ਵਰਾਇਟੀਆਂ ਨੇ ਤੇ ਕਿਵੇਂ ਉਹ ਲਾਉਣੀਆਂ ਨੇ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈਗੀ, ਜਦੋਂ ਆਪਾਂ ਕੋਈ ਵੀ ਸਬਜ਼ੀ ਨੂੰ ਜਾਂ ਬੀਜ ਨੂੰ ਬੀਜਦੇ ਹਾਂ ਤਾਂ ਬੀਜ ਦੇ ਉੱਤੇ ਨਿਰਭਰ ਕਰਦਾ। ਜੇਕਰ ਬੀਜ ਦੀ ਚੰਗੀ ਕੁਆਲਿਟੀ ਮਿਲ ਗਈ ਤਾਂ ਅੱਗੇ ਜਾ ਕੇ ਆਪਣੇ ਕੁਛ ਪੱਲੇ ਪੈਣਾ, ਨਹੀਂ ਕੁਛ ਨਹੀਂ ਪੈਂਦਾ। ਕਿਉਂਕਿ ਕਿਸਾਨ ਵੀਰਾਂ ਨੂੰ ਜੋ ਘਰੇ ਆਪਣੇ ਖਾਣ ਲਈ ਸਬਜ਼ੀ ਲਾਉਂਦੇ ਨੇ, ਉਹਨਾਂ ਨੂੰ ਵਰਾਇਟੀਆਂ ਬਾਰੇ ਬਿਲਕੁਲ ਨਹੀਂ ਪਤਾ ਹੁੰਦਾ ਵੀ ਕਿਹੜੀ ਵਧੀਆ ਵਰਾਇਟੀ, ਆਪਾਂ ਕਿਹੜੀ ਵਰਾਇਟੀ ਲਾਈਏ। ਉਹ ਦੁਕਾਨਦਾਰ ਨੂੰ ਜਾ ਕੇ ਕਹਿ ਦਿੰਦੇ ਨੇ ਵੀ ਕੱਦੂ ਦੇ ਬੀਜ ਦੇ ਦੇ, ਅੱਲਾਂ ਦੇ ਦੇ ਦੇ, ਫਲਾਣੀ ਚੀਜ਼ ਦੇ ਦੇ ਦੇ, ਪਰ ਉਹ ਦੁਕਾਨਦਾਰ ਆਪਣੀ ਮਰਜ਼ੀ ਨਾਲ ਦੇ ਦਿੰਦਾ ਤੇ ਉਸ ਤੋਂ ਬਾਅਦ ਉਹ ਲਾ ਦਿੰਦੇ ਨੇ ਤੇ ਉਸ ਤੇ ਖਰਚਾ ਵੀ ਓਨਾ ਕਰਦੇ ਨੇ ਤੇ ਮਿਹਨਤ ਵੀ ਕਰਦੇ ਨੇ, ਤੇ ਉਸ ਤੋਂ ਬਾਅਦ ਉਹਦੇ ਉੱਤੇ ਜਾਂ ਮੰਨ ਲਓ ਵੀ ਵਧੀਆ ਕੁਆਲਿਟੀ ਦੇ ਜਾਂ ਜ਼ਿਆਦਾ ਮਤਲਬ ਝਾੜ ਨਹੀਂ ਹੁੰਦਾ, ਕਿਉਂਕਿ ਜਦੋਂ ਵਧੀਆ ਵਰਾਇਟੀ ਨਹੀਂ ਹੁੰਦੀ, ਮੇਨ ਚੀਜ਼ ਵਰਾਇਟੀ ਦੇ ਉੱਤੇ ਨਿਰਭਰ ਕਰਦੀ ਹੈ। ਜੇਕਰ ਤੁਹਾਨੂੰ ਵਰਾਇਟੀ ਚੰਗੀ ਮਿਲ ਗਈ ਤਾਂ ਉਹਦਾ ਟੇਸਟ ਵੀ ਵਧੀਆ ਹੋਊਗਾ ਤੇ ਝਾੜ ਵੀ ਵਧੀਆ ਹੋਊਗਾ। ਇਸ ਕਰਕੇ ਮੈਂ ਅੱਜ ਸੋਚਿਆ ਵੀ ਮੈਂ ਤੁਹਾਨੂੰ ਇਹ ਜਾਣਕਾਰੀ ਦੇਵਾਂ ਵੀ ਕਿਹੜੀਆਂ ਮਤਲਬ ਵੀਹ ਸਬਜ਼ੀਆਂ ਦੀਆਂ ਕਿਹੜੀਆਂ ਪੰਜਾਹ ਵਰਾਇਟੀਆਂ ਨੇ ਜਿਹੜੀਆਂ ਟੌਪ ਨੇ, ਤੁਸੀਂ ਉਹਨਾਂ ਨੂੰ ਲਾ ਕੇ ਤੇ ਵਧੀਆ ਆਪਣੇ ਲਈ ਸਬਜ਼ੀ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਹੁੰਦਾ, ਕਈ ਫਾਰਮਰ ਵੀਰ ਜਿਵੇਂ ਇੱਕ ਕੰਪਨੀ ਦਾ ਨਾਂ ਲੈ ਲੈਂਦੇ ਨੇ ਵੀ ਫਲਾਣੀ ਕੰਪਨੀ ਦਾ ਕੱਦੂ ਵਧੀਆ ਤੀ, ਤਾਂ ਉਹ ਹਰ ਇੱਕ ਚੀਜ਼ ਉਹੀ ਕੰਪਨੀ ਦੀ ਮੰਗਦੇ ਨੇ ਵੀ ਇਸ ਦੀ ਦੇ ਦਿਓ। ਇਹ ਬਿਲਕੁਲ ਗਲਤ ਆ। ਕਿਸੇ ਕੰਪਨੀ ਲਵੇ ਕੋਈ ਚੀਜ਼ ਵਧੀਆ, ਕਿਸੇ ਲਵੇ ਕੋਈ ਚੀਜ਼ ਵਧੀਆ। ਜਿਹੜੀ ਉਹ ਚੀਜ਼ ਜਿਹੜੀ ਕੰਪਨੀ ਦੀ ਵਧੀਆ, ਮੈਂ ਉਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਣੀ ਚਾਹੁੰਦਾ। ਅੱਜ ਮੈਂ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗਾ, ਤੁਸੀਂ ਇਸ ਵੀਡੀਓ ਨੂੰ ਪੂਰੀ ਦੇਖਿਓ, ਕਿਤੋਂ ਮਿਸ ਨਾ ਕਰਿਓ। ਮੈਂ ਤੁਹਾਨੂੰ ਉਸ ਦੇ ਵੈਰਾਈਟੀ ਦੇ ਪੈਕਟ ਵਗੈਰਾ ਵੀ ਇਸ ਵੀਡੀਓ ਦੇ ਵਿੱਚ ਦਿਖਾਵਾਂਗਾ ਤੇ ਸਾਰੀ ਜਾਣਕਾਰੀ ਦੇਵਾਂਗਾ। ਆਓ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕੱਦੂ ਦੀ, ਕਿਉਂਕਿ ਗਰਮੀਆਂ ਦੀਆਂ ਮਤਲਬ ਸਬਜ਼ੀਆਂ ਦਾ ਰਾਜਾ ਕੱਦੂ ਹੀ ਆ। ਸਭ ਤੋਂ ਜ਼ਿਆਦਾ ਪੰਜਾਬ ਹਰਿਆਣੇ ਦੇ ਵਿੱਚ ਕੱਦੂ ਹੀ ਖਾਧਾ ਜਾਂਦਾ ਗਰਮੀ ਦੇ ਵਿੱਚ। ਤੇ ਇਸ ਕੱਦੂ ਦੀਆਂ ਵੀ ਕਾਫੀ ਵੈਰਾਈਟੀਆਂ ਹੁੰਦੀਆਂ ਨੇ, ਕਈ ਵੀਰਾਂ ਕੋਲੇ ਦੇਸੀ ਬੀਜ ਵੀ ਨੇ। ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਕੱਦੂ ਦੀਆਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਆਪਾਂ ਨੂੰ ਵਧੀਆ ਝਾੜ ਦਿੰਦੀਆਂ ਨੇ ਤੇ ਵਧੀਆ ਸਵਾਦ ਸਵਾਦ ਸਬਜ਼ੀ ਬਣਦੀ ਹੈ ਇਹਨਾਂ ਦੀ। ਦੇਖੋ ਜੀ, ਕੱਦੂ ਦੇ ਵਿੱਚ ਰਾਸੀ ਕੰਪਨੀ ਦਾ ਜੈਦੇਵ ਨਾਂ ਤੇ ਆਉਂਦਾ, ਉਹ ਵੀ ਬਹੁਤ ਵਧੀਆ। ਤੇ ਗੋਲਡਨ ਦਾ ਐਡਵਾਂਟਾ ਸੀਡ ਕਹਿੰਦੇ ਨੇ, ਗੋਲਡਨ ਕਹਿੰਦੇ ਨੇ, ਇੱਕੋ ਹੀ ਗੱਲ ਆ, ਜ਼ੀਰੋ ਸੱਠ ਆਉਂਦਾ, ਉਹ ਵੀ ਬਹੁਤ ਵਧੀਆ ਹੈਗਾ।
ਤੇ ਇਸ ਦੋਨੇ ਕੱਦੂਆਂ ਦੀ ਬਹੁਤ ਵਧੀਆ ਟੌਪ ਦੀ ਕੁਆਲਿਟੀ ਆ। ਇੱਕ ਧਾਰੀਆਂ ਵਾਲਾ ਕਹਿ ਦਿੰਦੇ ਨੇ, ਉਹ ਆਉਂਦਾ ਕਲਸ ਕੰਪਨੀ ਦਾ B S S ਦਸ ਦਸ, ਉਹ ਵੀ ਬਹੁਤ ਵਧੀਆ ਹੈਗਾ। ਤੇ ਕੱਦੂਆਂ ਤੋਂ ਬਾਅਦ ਇਹਨਾਂ ਦੀ ਉਹ ਮੰਨ ਲਓ ਵੀ ਇੱਕ ਤਰ੍ਹਾਂ ਦੀ ਉਹ ਵੇਲਾਂ ਹੁੰਦੀਆਂ ਨੇ, ਇੱਕ ਤਰ੍ਹਾਂ ਦੀ ਉਹ ਹੁੰਦੀ ਆ, ਪੱਤੇ ਹੁੰਦੇ ਨੇ, ਤੇ ਉਸ ਨੂੰ ਕਈ ਏਰੀਏ ਦੇ ਵਿੱਚ ਅੱਲਾਂ ਖਾਧੀਆਂ ਜਾਂਦੀਆਂ ਨੇ ਜਾਂ ਲੌਕੀ ਕਹਿ ਦਿੰਦੇ ਨੇ, ਲੰਬੀ ਹੁੰਦੀ ਆ। ਦੇਖੋ ਜੀ, ਲੌਕੀ ਦੀ ਗੱਲ ਕਰੀਏ ਤਾਂ ਮੈਕੋ ਦੀ ਅੱਠ ਨੰਬਰ ਬਹੁਤ ਵਧੀਆ, ਹਾਈਜਨ ਦੀ ਸਵਰਾਜ ਵਧੀਆ, B B A S F ਦੀ ਆਉਂਦੀ ਆ ਨੌਕੀ। ਇਹ ਟੌਪ ਵਰਾਇਟੀਆਂ ਨੇ ਜੀ। ਇਹਨਾਂ ਦੀ ਲਾਉਣ ਦੀ ਗੱਲ ਕਰੀਏ ਤਾਂ ਇਸ ਨੂੰ ਆਪਾਂ ਬੂਟੇ ਤੋਂ ਬੂਟਾ ਦੋ ਫੁੱਟ ਦਾ ਫਾਸਲਾ ਰੱਖ ਸਕਦੇ ਹਾਂ। ਜੇਕਰ ਆਪਾਂ ਬਾਂਸ ਦਾ ਸਟਰਕਚਰ ਬਣਾ ਕੇ ਚਾੜ੍ਹ ਦਈਏ ਤਾਂ ਉਸ ਵਰਗੀ ਗੱਲ ਨਹੀਂ, ਤਾਂ ਇਸ ਦਾ ਝਾੜ ਡਬਲ ਹੋ ਜਾਂਦਾ ਜੀ। ਤੇ ਕੁਆਲਿਟੀ ਵੀ ਇਹ ਮਤਲਬ ਫਰੂਟ ਦੀ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਥੱਲੇ ਧਰਤੀ ਤੇ ਲੱਗਣ ਨਾਲ ਮਿੱਟੀ ਵਗੈਰਾ ਲੱਗ ਜਾਂਦੀ ਹੈ, ਉਹ ਮਿੱਟੀ ਵਗੈਰਾ ਨਹੀਂ ਲੱਗਦੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ, ਕੱਦੂ ਅੱਲਾਂ ਤੋਂ ਬਾਅਦ ਆਉਂਦਾ ਜੀ ਪੇਠਾ। ਪੇਠਾ ਵੀ ਕਾਫੀ ਮਤਲਬ ਮਸ਼ਹੂਰ ਆ। ਜੇ ਦੇਖਿਆ ਜਾਵੇ ਤਾਂ ਇਹ ਤੋੜ ਕੇ ਪਕਾ ਕੇ ਵੀ ਰੱਖਿਆ ਜਾ ਸਕਦਾ ਤੇ ਫੇਰ ਇਸ ਨੂੰ ਆਪਾਂ ਛੇ ਮਹੀਨਿਆਂ ਬਾਅਦ ਵੀ ਵਰਤ ਸਕਦੇ ਆ। ਇਹ ਵੀ ਇੱਕ ਬਹੁਤ ਵਧੀਆ ਚੀਜ਼ ਆ। ਤੇ ਇਹਦੇ ਲਈ ਆਪਾਂ ਗੱਲ ਕਰਦੇ ਆ ਤਾਂ ਇਹ ਕਲਸ ਕੰਪਨੀ ਦਾ ਸੱਤ ਸੌ ਪੰਜਾਹ, ਲਸਮੀ ਇਨਪੁੱਟ ਦਾ ਇੱਕ ਸੌ ਪੰਜ, ਇਹ ਦੋਏ ਵਰਾਇਟੀਆਂ ਬਹੁਤ ਵਧੀਆ ਨੇ ਜੀ। ਇਹਨਾਂ ਦਾ ਵੀ ਫਾਸਲੇ ਦੀ ਗੱਲ ਕਰੀਏ ਤਾਂ ਦੋ ਫੁੱਟ ਦਾ ਲੈਣ ਬੂਟੇ ਤੋਂ ਬੂਟਾ ਲੈਣ ਤੁਸੀਂ ਆਪਣੀ ਜਗ੍ਹਾ ਦੇ ਮੁਤਾਬਕ ਰੱਖ ਸਕਦੇ ਹੋ। ਤੇ ਉਸ ਤੋਂ ਬਾਅਦ ਗੱਲ ਕਰੀਏ ਜੀ, ਇੱਕ ਆ ਜਾਂਦਾ ਜੀ ਬੜੀ ਪੇਠਾ ਜਾਂ ਕਹਿੰਦੇ ਪੇਠਾ ਮਠਿਆਈ ਵਾਲਾ ਪੇਠਾ। ਇਸ ਨੂੰ ਕਈ ਜਗ੍ਹਾ ਦੇ ਵਿੱਚ, ਕਿਉਂਕਿ ਇਹ ਬਹੁਤ ਵਧੀਆ ਹੁੰਦਾ, ਇਸ ਦਾ ਜੂਸ ਪੀਤਾ ਜਾਂਦਾ ਜਾਂ ਫਿਰ ਤੁਸੀਂ ਮੰਨ ਲਓ ਵੀ ਇਸ ਦੀ ਪੇਠਾ ਮਠਿਆਈ ਬਣਾਈ ਜਾਂਦੀ ਆ, ਮੁਰੱਬਾ ਬਣਾਇਆ ਜਾਂਦਾ ਤੇ ਬੜੀ ਪੇਠਾ ਬੜੀਆਂ ਬਣਾਈਆਂ ਜਾਂਦੀਆਂ ਨੇ ਪੇਠੇ ਤੋਂ, ਜਾਂ ਫਿਰ ਕਈ ਜਗ੍ਹਾ ਤੇ ਵਰਤਿਆ ਜਾਂਦਾ, ਬਹੁਤ ਵਧੀਆ ਚੀਜ਼ ਹੈ ਜੀ। ਇਸ ਦੀ ਗੱਲ ਕਰੀਏ ਤਾਂ ਇਹ ਕਲਸ ਕੰਪਨੀ ਦਾ ਬੀਜੇ ਨੌਂ ਅੱਠ ਨੌਂ ਨੌਂ ਤੇ ਆਉਂਦਾ ਜੀ, ਇਸ ਨੂੰ ਤੁਸੀਂ ਲਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ ਟਿੰਡੋ ਦੀ। ਆਪਾਂ ਟਿੰਡੋ ਦੀ ਗੱਲ ਕਰ ਰਹੇ ਸੀ, ਟਿੰਡੋ ਆਉਂਦੀ ਹੈ ਜੀ ਈਸਟ ਵੈਸਟ ਦੀ ਬਠਿੰਡਾ ਨਾਂ ਤੇ, ਇਸ ਦਾ ਨੰਬਰ ਹੈ ਜੀ ਚਾਰ ਸੌ ਨੌਂ, ਚਾਰ ਸੌ ਨੌਂ ਤੇ। ਇਹ ਟਿੰਡੋ ਨੂੰ ਆਪਾਂ ਜੀ ਇੱਕ ਫੁੱਟ ਦੇ ਫਾਸਲੇ ਤੇ ਲਗਭਗ ਲਾ ਸਕਦੇ ਹਾਂ। ਬੈੱਡ ਬਣਾ ਕੇ ਲਾ ਦਈਏ ਤਾਂ ਹੋਰ ਵੀ ਵਧੀਆ ਗੱਲ ਆ। ਤੇ ਆਪਾਂ ਇਸ ਨੂੰ ਇੱਕ ਫੁੱਟ ਦੇ ਫਾਸਲੇ ਤੇ ਲਾ ਕੇ ਲਾ ਸਕਦੇ ਹਾਂ। ਜੇ ਗੱਲ ਕਰੀਏ ਤਾਂ ਇਹ ਪੰਤਾਲੀ ਕੁ ਦਿਨਾਂ 'ਚ ਤਿਆਰ ਹੋ ਜਾਂਦੀ ਹੈ। ਜੇ ਆਪਾਂ ਕੱਦੂਆਂ ਦੀ ਗੱਲ ਕਰਦੇ ਹਾਂ ਤਾਂ ਕੱਦੂ ਪੰਜਾਹ ਸੱਠ ਦਿਨਾਂ 'ਚ ਆਪਾਂ ਨੂੰ ਮੰਨ ਲਓ ਵੀ ਫਰੂਟ ਦੇਣਾ ਸਟਾਰਟ ਕਰ ਦਿੰਦੇ ਨੇ। ਉਹ ਤੁਹਾਡੀ ਮਿਹਨਤ ਤੇ ਆ, ਤੁਹਾਡੇ ਤਜਰਬੇ ਤੇ ਆ।
ਅੱਗੇ ਗੱਲ ਕਰਦੇ ਹਾਂ ਜੀ ਆਪਾਂ ਕਰੇਲੇ ਦੀ। ਇਹ ਕਰੇਲੇ ਦੀਆਂ ਵੀ ਕਾਫੀ ਵਰਾਇਟੀਆਂ ਆਉਂਦੀਆਂ ਨੇ ਜੀ। ਇੱਕ ਤਾਂ ਰਾਸੀ ਦਾ ਰਾਜਾ ਆਉਂਦਾ ਜੀ, ਜਿਹੜਾ ਵਧੀਆ ਹੈਗਾ। ਉਸ ਤੋਂ ਬਾਅਦ ਈਸਟ ਵੈਸਟ ਦਾ ਆਉਂਦਾ ਜੀ ਪ੍ਰਾਂਚੀ, ਜਾਂ ਈਸਟ ਵੈਸਟ ਦਾ ਆਉਂਦਾ ਜੀ ਆਲੀਆ ਜ਼ੀਰੋ ਸਿਕਸ ਨਾਈਨ ਜੀ। ਇਸ ਨੂੰ ਆਪਾਂ ਧਰਤੀ ਦੇ ਉੱਤੇ ਵੀ ਲਾ ਸਕਦੇ ਹਾਂ ਤੇ ਨਿੱਕਾ ਜਿਹਾ ਸਟਰਕਚਰ ਬਣਾ ਕੇ ਵੀ ਉੱਪਰ ਚੜ੍ਹ ਸਕਦੇ ਹਾਂ। ਜੇਕਰ ਸਟਰਕਚਰ ਬਣਾ ਕੇ ਚੜ੍ਹ ਦਈਏ ਤਾਂ ਹਰ ਇੱਕ ਫਸਲ ਦਾ ਝਾੜ ਦੁੱਗਣਾ ਹੋ ਜਾਂਦਾ ਤੇ ਕੁਆਲਿਟੀ ਵਧੀਆ ਹੁੰਦੀ ਹੈ ਜੀ। ਜੇ ਗੱਲ ਕਰੀਏ ਫਾਸਲੇ ਦੀ ਜੀ, ਤਾਂ ਇਸ ਦਾ ਆਪਾਂ ਬੂਟੇ ਤੋਂ ਬੂਟੇ ਦਾ ਫਾਸਲਾ ਇੱਕ ਫੁੱਟ ਦਾ ਰੱਖ ਸਕਦੇ ਹਾਂ ਜੀ। ਆਪਾਂ ਗੱਲ ਕਰਦੇ ਹਾਂ ਜੀ ਭਿੰਡੀ ਦੀ। ਜਿਹੜੀ ਭਿੰਡੀ ਹੈ ਜੀ, ਇਹ ਭਿੰਡੀ ਜੇ ਆਪਾਂ ਟੌਪ ਕੁਆਲਿਟੀ ਦੀ ਗੱਲ ਕਰੀਏ ਤਾਂ ਸਜੈਂਟਾ ਦੀ ਆਉਂਦੀ ਹੈ ਜੀ, ਤੇ ਉਹਦਾ ਨੰਬਰ ਹੈ ਤੇਈ ਚੌਵੀ ਹੈ ਜੀ ਮੇਰਾ ਖਿਆਲ ਆ। ਤੇ ਉਸ ਤੋਂ ਬਾਅਦ ਅਡਵਾਂਟਾ ਦੀ ਆਉਂਦੀ ਹੈ ਜੀ, ਗੋਲਡਨ ਸੀਡ ਇੱਕੋ ਹੀ ਹੈ ਜੀ ਅਡਵਾਂਟਾ, ਇਹਦੀ ਆਉਂਦੀ ਹੈ ਨਬੀਆ ਨੌ ਤੇ ਆਉਂਦੀ ਹੈ ਜੀ। ਤੇ ਉਸ ਤੋਂ ਬਾਅਦ ਲਸਮੀ ਦੀ ਆਉਂਦੀ ਹੈ ਜੀ ਤੇਰਾਂ ਤਰੇਹਠ ਦੇ ਨਾਂ ਤੇ। ਤੇ ਗੱਲ ਕਰੀਏ ਤਾਂ ਇਸ ਨੂੰ ਜਦੋਂ ਆਪਾਂ ਫਰਵਰੀ ਦੇ ਵਿੱਚ ਲਾਉਂਦੇ ਆ ਤਾਂ ਇਸ ਦਾ ਬੀਜ ਜ਼ਿਆਦਾ ਸੰਘਣਾ ਪਾ ਕੇ ਬੀਜਿਆ ਜਾਂਦਾ ਜੀ, ਕਿਉਂਕਿ ਉਦੋਂ ਥੋੜੀ ਜਰਮੀਨੇਸ਼ਨ ਦੀ ਵੀ ਪ੍ਰੋਬਲਮ ਹੁੰਦੀ ਹੈ, ਤੇ ਬਾਕੀ ਦੇਸੀ ਬੀਜ ਪਾ ਕੇ ਬੀਜਿਆ ਜਾਂਦਾ ਜੀ। ਉਸ ਤੋਂ ਬਾਅਦ ਜਿਵੇਂ ਮੰਨ ਲਓ ਵੀ ਤੁਸੀਂ ਮਾਰਚ, ਅਪ੍ਰੈਲ, ਮਈ ਦੇ ਵਿੱਚ ਬੀਜਦੇ ਹੋ ਤਾਂ ਉਹ ਫੇਰ ਹਾਈਬ੍ਰਿਡ ਬੀਜ ਸਕਦੇ ਹੋ। ਉਸ ਤੋਂ ਪਹਿਲਾਂ ਤੁਸੀਂ ਦੇਸੀ ਬੀਜ ਸਕਦੇ ਹੋ ਜੀ। ਤੇ ਇਸ ਦੀ ਗੱਲ ਕਰੀਏ ਤਾਂ ਇਹਦਾ ਬੀਜ ਜਿਵੇਂ ਮੰਨ ਲਓ ਵੀ ਸੰਘਣਾ ਪਾਉਣਾ ਤਾਂ ਸੰਘਣਾ ਪਾਉਣ ਵੇਲੇ ਤਾਂ ਇੰਚ ਇੰਚ ਦੇ ਫਾਸਲੇ ਤੇ ਰੱਖ ਸਕਦੇ ਹਾਂ ਜੀ। ਉਸ ਤੋਂ ਬਾਅਦ ਫਿਰ ਚਾਰ ਇੰਚ ਤੇ ਵੀ ਰੱਖ ਸਕਦੇ ਹਾਂ ਜੀ ਬੀਜ ਤੋਂ ਬੀਜ। ਤੇ ਇਸ ਤਰ੍ਹਾਂ ਵੱਟਾਂ ਪਾ ਕੇ ਤੁਸੀਂ ਲਾ ਸਕਦੇ ਹੋ। ਤੇ ਇਹ ਜੇ ਗੱਲ ਕਰੀਏ ਤਾਂ ਚਾਲੀ ਪੰਤਾਲੀ ਦਿਨਾਂ 'ਚ ਤਿਆਰ ਹੋ ਜਾਂਦੀ ਹੈ ਜੀ, ਕੋਈ ਜ਼ਿਆਦਾ ਟਾਈਮ ਨਹੀਂ ਲੈਂਦੀ। ਭਿੰਡੀ ਤੋਂ ਬਾਅਦ ਆ ਜਾਂਦਾ ਜੀ ਲੋਬੀਆ। ਇਹ ਛੋਟੇ ਛੋਟੇ ਬੂਟੇ ਹੁੰਦੇ ਨੇ ਜੀ। ਇਸ ਨੂੰ ਵੀ ਤੁਸੀਂ ਭਿੰਡੀ ਨਾਲੋਂ ਥੋੜਾ ਵੱਧ, ਯਾਨੀ ਕਿ ਗਿੱਠ ਗਿੱਠ ਦਾ, ਯਾਨੀ ਤੁਸੀਂ ਮੰਨ ਕੇ ਚੱਲੋ ਵੀ ਛੇ ਇੰਚ ਇੰਚ ਦਾ ਫਾਸਲਾ ਰੱਖ ਕੇ ਤੁਸੀਂ ਇਸ ਦੀ ਬਿਜਾਈ ਕਰ ਸਕਦੇ ਹੋ। ਇਹ ਵੀ ਵੱਟਾਂ ਦੇ ਉੱਤੇ ਸੇਮ ਆ ਜੇ, ਬਸ ਸੇਮ ਨਾ ਇਸ ਦੀ ਜਰਮੀਨੇਸ਼ਨ ਹੋ ਜੇ ਤਾਂ ਵਧੀਆ ਜੀ। ਇਸ ਦੀ ਗੱਲ ਕਰੀਏ ਤਾਂ ਇਹ ਬੀ ਐਨ ਆਰ ਦਾ ਆਉਂਦਾ ਜੀ, ਬਾਰਾਂ ਮਾਸੀ, ਬਾਰਾਂ ਮਾਸੀ ਨੌ ਦੀ ਵਰਾਇਟੀ ਹੈ ਜੀ। ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਇਸ ਦਾ ਪੈਕਟ ਵਗੈਰਾ ਸਭ ਦਿਖਾਵਾਂਗੇ ਜੀ, ਤੇ ਤੁਸੀਂ ਇਸ ਨੂੰ ਲਾ ਸਕਦੇ ਹੋ। ਇਹ ਛੋਟਾ ਬੂਟਾ ਹੁੰਦਾ, ਇਹਦੇ ਉੱਤੇ ਬਹੁਤ ਲੰਬੀ ਲੰਬੀ ਫਲੀ ਤੇ ਬਹੁਤ ਸੋਹਣੀ ਫਲੀ ਹੁੰਦੀ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਜੀ ਖੀਰਾ, ਜਿਹੜਾ ਸਲਾਦ ਲਈ ਵਰਤਿਆ ਜਾਂਦਾ ਜੀ। ਖੀਰੇ ਦੀ ਗੱਲ ਕਰੀਏ ਜੀ ਤਾਂ ਖੀਰਾ ਬਹੁਤ ਕੰਪਨੀਆਂ ਦਾ ਆਉਂਦਾ ਜੀ। ਦੇਖੋ ਜੀ, ਲੱਗਿਆ ਹੋਇਆ ਬਹੁਤ ਵਧੀਆ।
ਤਾਂ ਜਿਹੜਾ ਸਾਨੂੰ ਵਧੀਆ ਲੱਗਿਆ ਜੀ, ਅਸੀਂ ਤੁਹਾਨੂੰ ਉਹ ਖੀਰਾ ਦੱਸਦੇ ਹਾਂ ਜੀ। ਖੀਰੇ ਦੀ ਗੱਲ ਕਰੀਏ ਜੀ, ਖੀਰਾ ਨੋਨੀਓ ਕੰਪਨੀ ਦਾ ਰੁਚਿਤਾ ਨਾਂ ਦਾ ਖੀਰਾ ਜੀ। ਇਹ ਲਗਭਗ ਚਾਲੀ ਕੁ ਦਿਨਾਂ 'ਚ ਤਿਆਰ ਹੋ ਜਾਂਦਾ ਜੀ, ਲੱਗਣਾ ਸਟਾਰਟ ਹੋ ਜਾਂਦਾ, ਯਾਨੀ ਆਪਣੇ ਫਰੂਟ ਲੱਗ ਆਉਂਦਾ ਚਾਲੀ ਦਿਨਾਂ ਦੇ ਵਿੱਚ। ਇਸ ਦੀ ਆਪਾਂ ਬਿਜਾਈ ਕਰ ਸਕਦੇ ਹਾਂ ਜੀ, ਮਲਚਿੰਗ ਕਰਕੇ ਕਰ ਸਕਦੇ ਹਾਂ ਜੀ, ਬੈੱਡ ਬਣਾ ਕੇ ਕਰ ਸਕਦੇ ਹਾਂ। ਤੇ ਇਹਦਾ ਬਹੁਤ ਵਧੀਆ ਰਿਜ਼ਲਟ ਹੈ ਜੀ, ਸਾਈਜ਼ ਵੀ ਵਧੀਆ ਹੁੰਦਾ ਜੀ, ਇਹ ਦੇਸੀ ਦੇ ਵਿੱਚ ਹੁੰਦਾ ਜੀ। ਉਸ ਤੋਂ ਬਾਅਦ ਆ ਜਾਂਦੀ ਹੈ ਜੀ ਕੱਕੜੀ। ਕੱਕੜੀ ਤੁਸੀਂ ਕਲਸ ਸੀਡ ਦੀ ਲਾ ਸਕਦੇ ਹੋ ਜੀ। ਇਹੀ ਟਾਈਪ ਜਿਵੇਂ ਮੰਨ ਲਓ ਵੀ ਖੀਰੇ ਦੀ ਆਪਾਂ ਫਾਸਲੇ ਦੀ ਗੱਲ ਕਰੀਏ ਤਾਂ ਨੌ ਨੌ ਇੰਚ ਬੂਟੇ ਤੋਂ ਰੱਖਣਾ ਪੈਂਦਾ ਜੀ। ਬੈੱਡ ਤੋਂ ਬੈੱਡ ਦੀ ਦੂਰੀ ਦੇਖ ਕੇ ਤੁਸੀਂ ਇਹ ਦੋ ਫੁੱਟ ਦੇ ਹਿਸਾਬ ਨਾਲ ਰੱਖ ਲਓ। ਲਾਈਨ ਤੋਂ ਲਾਈਨ ਜਾਨੀ ਚਾਰ ਫੁੱਟ ਹੋ ਜਾਂਦੀ ਹੈ ਤੇ ਬੂਟੇ ਤੋਂ ਬੂਟਾ ਨੌ ਇੰਚ ਹੋ ਜਾਂਦਾ ਜੀ। ਇਸ ਤਰ੍ਹਾਂ ਤੁਸੀਂ ਖੀਰਾ ਲਾ ਸਕਦੇ ਹੋ ਜੀ ਨੋਨੀਓ ਦਾ ਜੀ। ਉਸ ਤੋਂ ਬਾਅਦ ਕੱਕੜੀ ਦੀ ਗੱਲ ਕਰਦੇ ਸੀ ਜੀ, ਕੱਕੜੀ ਵੀ ਆਪਾਂ ਇੰਨੇ ਫਾਸਲੇ ਦੀ ਕੱਕੜੀ ਲਾ ਸਕਦੇ ਹਾਂ ਜੀ। ਕੱਕੜੀ ਆਪਾਂ ਕਲਸ ਸੀਡ ਦੀ ਲਾ ਸਕਦੇ ਹਾਂ ਜੀ। ਉਸ ਤੋਂ ਬਾਅਦ ਆਪਾਂ ਗੁਮਾਰੀ ਦੀ ਗੱਲ ਕਰਦੇ ਹਾਂ ਜੀ। ਗੁਮਾਰਾ ਕਿਉਂਕਿ ਇਸ ਦੀਆਂ ਫਲੀਆਂ ਤੋੜ ਕੇ ਵਧੀਆ ਕਰਾਰੀ ਸਬਜ਼ੀ ਬਣਾਈ ਜਾਂਦੀ ਹੈ ਜੀ। ਇਸ ਦੀ ਗੱਲ ਕਰੀਏ ਤਾਂ ਇਸ ਨੂੰ ਆਪਾਂ ਉਹ ਜਗ੍ਹਾ ਤੇ ਲਾ ਸਕਦੇ ਹਾਂ ਜਿੱਥੇ ਬਿਲਕੁਲ ਪਾਣੀ ਨਾ ਆਵੇ। ਇੱਕ ਵਾਰ ਜਰਮੀਨੇਸ਼ਨ ਕਰਨ ਦੀ ਲੋੜ ਹੁੰਦੀ ਹੈ ਜੀ, ਉਸ ਤੋਂ ਬਾਅਦ ਇਸ ਨੂੰ ਪਾਣੀ ਨਹੀਂ ਲਾਉਣਾ। ਜੇਕਰ ਤੁਸੀਂ ਪਾਣੀ ਲਾਤਾ ਤਾਂ ਬੂਟਾ ਵੱਡਾ ਹੋ ਜਾਊਗਾ ਤੇ ਕੋਈ ਫਲੀ ਨਹੀਂ ਲੱਗਣੀ ਜੀ। ਇਹ ਇੱਕ ਇੱਕੀ ਕੰਪਨੀ ਹੈ ਜੀ, ਜਿਹਦਾ ਵਧੀਆ ਆਉਂਦਾ ਜੀ ਪੂਜਾ ਸੀਡ, ਇਹਦਾ ਤੁਸੀਂ ਲੈ ਕੇ ਲਾ ਸਕਦੇ ਹੋ ਜੀ। ਫਾਸਲੇ ਦੀ ਗੱਲ ਕਰੀਏ ਜੀ ਤਾਂ ਤੁਸੀਂ ਮੰਨ ਕੇ ਚੱਲੋ ਵੀ ਦੋ ਤਿੰਨ ਇੰਚ ਦੇ ਫਾਸਲੇ ਤੇ ਇਸ ਦਾ ਬੀਜ ਆਪਾਂ ਲਾ ਸਕਦੇ ਹਾਂ ਜੀ। ਉੱਚੀ ਜਗ੍ਹਾ ਤੇ ਲਾ ਸਕਦੇ ਹਾਂ ਜੀ, ਜਿੱਥੇ ਪਾਣੀ ਨਾ ਆਉਂਦਾ ਹੋਵੇ ਉੱਥੇ ਲਾ ਸਕਦੇ ਹਾਂ ਜੀ, ਕਿਉਂਕਿ ਇਹ ਬਗੈਰ ਪਾਣੀ ਤੋਂ ਹੋਣ ਵਾਲੀ ਫਸਲ ਹੈ, ਇੱਕ ਵਾਰ ਜਰਮੀਨੇਸ਼ਨ ਕਰਨ ਦੀ ਲੋੜ ਆ ਬਸ। ਤੇ ਇਸ ਨੂੰ ਆਪਾਂ ਜੇ ਇਸ ਦੀ ਗੱਲ ਕਰੀਏ ਤਾਂ ਪੰਤਾਲੀ ਦਿਨਾਂ ਦੇ ਵਿੱਚ ਫਲੀਆਂ ਦੇਣ ਲਈ ਤਿਆਰ ਹੋ ਜਾਂਦੀ ਹੈ ਜੀ। ਇਹ ਵੀ ਵਧੀਆ ਫਸਲ ਹੈ ਜੀ। ਧਨੀਆ ਜੀ, ਧਨੀਏ ਨੂੰ ਆਪਾਂ ਕਿਸੇ ਵੱਟ ਦੇ ਉੱਤੇ ਲਾ ਸਕਦੇ ਹਾਂ, ਬਸ ਸੇਮ ਆ ਜਾਵੇ, ਸੇਮ ਆਉਣ ਦੇ ਨਾਲ ਇਹ ਇਸ ਦੀ ਜਰਮੀਨੇਸ਼ਨ ਹੋ ਜਾਂਦੀ ਹੈ। ਤੇ ਬਾਕੀ ਇਹ ਚੁੰਡੀਆਂ ਭਰ ਕੇ ਆਪਾਂ ਥੋੜੇ ਥੋੜੇ ਫਾਸਲੇ ਤੇ ਲਾ ਸਕਦੇ ਹਾਂ। ਧਨੀਏ ਬਾਰੇ ਸਭ ਨੂੰ ਪਤਾ ਹੀ ਆ। ਜੇ ਗੱਲ ਕਰੀਏ ਤਾਂ ਕੰਪਨੀ ਕਿਹੜੀ ਦਾ ਇਹ ਸਭ ਤੋਂ ਵਧੀਆ ਜੀ ਗਰਮੀ ਮੌਸਮ ਦੇ ਵਿੱਚ ਲੱਗਣ ਵਾਲਾ ਆਉਂਦਾ, ਜਿਹੜਾ ਆਰ ਕੇ ਕੰਪਨੀ ਦਾ ਆਉਂਦਾ ਜੀ। ਛੇਤੀ ਨਿਸਰਦਾ ਵੀ ਨਹੀਂ, ਆਰ ਕੇ ਕੰਪਨੀ ਦਾ ਬਹੁਤ ਵਧੀਆ ਧਨੀਆ ਹੈਗਾ ਜੀ। ਤੇ ਤੁਸੀਂ ਆਰ ਕੇ ਕੰਪਨੀ ਦਾ ਧਨੀਆ ਲਾ ਸਕਦੇ ਹੋ ਜੀ। ਤੋਰੀ ਦੀ ਜੀ, ਤੋਰੀ ਰਹਿ ਗਈ ਸੀ ਜੀ। ਤੋਰੀ ਦੀ ਗੱਲ ਕਰੀਏ ਤਾਂ ਤੋਰੀ ਨੂੰ ਆਪਾਂ ਡੇਢ ਫੁੱਟ ਦੇ ਫਾਸਲੇ ਤੇ ਲਾ ਕੇ ਕੋਈ ਸਟਰਕਚਰ ਬਣਾ ਕੇ ਉਹਦੇ ਉੱਤੇ ਚਾੜ੍ਹ ਦਈਏ ਤਾਂ ਬਹੁਤ ਵਧੀਆ। ਇਸ ਤਰ੍ਹਾਂ ਤੁਸੀਂ ਇੱਕ ਸਿੱਧੀ ਕੋਈ ਲਾਈਨ ਲਾ ਲਓ, ਲਾਈਨ ਦੇ ਵੱਟ ਪਾ ਕੇ ਵੱਟ ਦੇ ਉੱਤੇ ਲਾ ਕੇ ਉਸ ਦੇ ਉੱਤੇ ਕੱਦੂਆਂ ਦੀਆਂ ਬੇਲਾਂ ਦੋ ਦੋ ਡੇਢ ਡੇਢ ਫੁੱਟ ਦੇ ਫਾਸਲੇ ਤੇ, ਅੱਲਾਂ ਦੀਆਂ ਬੇਲਾਂ, ਪੇਠੇ ਦੀਆਂ ਬੇਲਾਂ ਤੇ ਕਰੇਲੇ ਦੀਆਂ ਬੇਲਾਂ, ਇਹ ਸਾਰੀਆਂ ਨੂੰ ਇੱਕ ਲਾਈਨ ਦੇ ਵਿੱਚ ਲਾ ਲਓ। ਲਾ ਕੇ ਉਸ ਤੋਂ ਬਾਅਦ ਤੁਸੀਂ ਕੋਈ ਬਾਂਸ ਵਗੈਰਾ ਗੱਡ ਕੇ ਉਹਨਾਂ ਦੇ ਉੱਪਰ ਚਾੜ੍ਹ ਦਿਓ ਤੇ ਉਸ ਤੇ ਬਹੁਤ ਵਧੀਆ ਰਿਜ਼ਲਟ ਆਉਣਗੇ। ਦੇਖੋ, ਨਾਲੇ ਤੁਹਾਡੀ ਕੋਈ ਬਾਹਲੀ ਜਗ੍ਹਾ ਵੀ ਨਹੀਂ ਰੁਕੂਗੀ। ਇਸ ਤਰ੍ਹਾਂ ਤੁਸੀਂ ਉੱਪਰ ਚੜ੍ਹ ਕੇ, ਅਸੀਂ ਮੈਂ ਵੀਡੀਓ ਪਾਉਂਗਾ ਅੱਗੇ ਉੱਪਰ ਚੜ੍ਹਦਿਆਂ ਦੀ ਵੀ ਪਾਉਂਗਾ ਵੀ ਆਪਾਂ ਉੱਤੇ ਕਿਵੇਂ ਚਾੜ੍ਹਨੀ ਆ। ਤੇ ਇਸ ਤਰ੍ਹਾਂ ਜੇ ਤੋਰੀ ਦੀ ਗੱਲ ਕਰੀਏ, ਤੋਰੀ ਤੁਸੀਂ ਬੀ ਐਨ ਆਰ ਦੀ ਲਾ ਸਕਦੇ ਹੋ ਜੀ। ਬੀ ਐਨ ਆਰ ਦੀ ਤੋਰੀ ਵਧੀਆ। ਤੋਰੀ ਦੀਆਂ ਵੀ ਦੋ ਵਰਾਇਟੀਆਂ ਆਉਂਦੀਆਂ ਨੇ ਜੀ, ਇੱਕ ਨੂੰ ਮਤਲਬ ਥੋੜੀ ਚਿੱਟੀ ਚਿੱਟੀ ਕਹਿ ਦਿੰਦੇ ਨੇ, ਹੁੰਦੀ ਤਾਂ ਥੋੜੀ ਪੀਲੀ ਓ ਆ, ਕਾਲੀ ਹੁੰਦੀ ਆ। ਦੋ ਤਰ੍ਹਾਂ ਦੀਆਂ ਤੋਰੀਆਂ ਆਉਂਦੀਆਂ ਨੇ ਜੀ, ਦੋ ਤਰ੍ਹਾਂ ਦੀ ਤੁਸੀਂ ਲਾ ਸਕਦੇ ਹੋ। ਉਦੋਂ ਬਾਅਦ ਕੁਛ ਇੱਕ ਵੱਟਾਂ ਵਾਲੀਆਂ ਤੋਰੀਆਂ ਵੀ ਆਉਂਦੀਆਂ ਨੇ ਜੀ, ਉਹਦੇ ਉੱਤੇ ਵੱਟ ਜੀ ਟੈਪ ਹੁੰਦੀ ਆ, ਉਹ ਰਾਜਸਥਾਨ ਸਾਈਡ ਜ਼ਿਆਦਾ ਚੱਲਦੀ ਆ। ਤੇ ਤੁਸੀਂ ਤੋਰੀ ਵੀ ਲਾ ਸਕਦੇ ਹੋ। ਤੇ ਤੋਰੀ ਵੀ ਆਪਣਾ ਇਹੀ ਸਿਸਟਮ ਹੈ ਜੀ, ਪੰਜਾਹ ਕੁ ਦਿਨਾਂ 'ਚ ਤੜਾਈ ਲਈ ਤਿਆਰ ਹੋ ਜਾਂਦੀ ਹੈ। ਤੇ ਫਾਸਲੇ ਦੀ ਗੱਲ ਕਰੀਏ ਤਾਂ ਦੋ ਫੁੱਟ ਦਾ ਫਾਸਲਾ। ਇਸ ਨੂੰ ਕਿਸੇ ਆਪਾਂ ਚੀਜ਼ ਦੇ ਉੱਤੇ ਚਾੜ੍ਹ ਸਕਦੇ ਹਾਂ, ਚਾੜ੍ਹਨ ਨਾਲ ਹੀ ਵਧੀਆ ਹੁੰਦੀ ਹੈ ਜੀ। ਧਨੀਏ ਤੋਂ ਬਾਅਦ, ਇਹ ਤੋਂ ਬਾਅਦ ਆ ਜਾਂਦੀ ਹੈ ਜੀ, ਤੋਰੀ ਤੋਂ ਬਾਅਦ ਆ ਜਾਂਦੀ ਹੈ ਜੀ ਮੂਲੀ। ਮੂਲੀ ਆਪਾਂ ਪਾਲਕ ਪੱਤਾ ਲਾ ਸਕਦੇ ਹਾਂ ਜੀ, ਜਦੋਂ ਗਰਮੀ ਦੇ ਵਿੱਚ ਹੁੰਦੀ ਹੈ ਗਰਮੀ ਤਾਂ ਪਾਲਕ ਪੱਤਾ ਆਪਾਂ ਵੱਟਾਂ ਬਣਾ ਕੇ ਪਾਲਕ ਪੱਤਾ ਲਾ ਸਕਦੇ ਹਾਂ। ਜਿਹੜੀ ਮਰਜ਼ੀ ਕੰਪਨੀ ਦੀ ਲੈ ਲਓ ਜੀ, ਹਰ ਇੱਕ ਦੀ ਵਧੀਆ ਹੁੰਦੀ ਹੈ ਲਗਭਗ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਮਿਰਚ ਦੀ। ਜੇ ਮਿਰਚ ਦੀ ਗੱਲ ਕਰੀਏ ਜੀ ਤਾਂ ਮਿਰਚ ਦੀ ਪਨੀਰੀ ਪੱਟ ਕੇ ਲਾਈ ਜਾਂਦੀ ਹੈ ਜੀ, ਪਨੀਰੀ ਲੈਣੀ ਪੈਂਦੀ ਹੈ। ਜਦੋਂ ਪਨੀਰੀ ਲੈਣੀ ਹੈ ਤੁਸੀਂ ਨੇ, ਉਦੋਂ ਮਤਲਬ ਵਿਸ਼ਵਾਸ ਪਾਤਰ ਬੰਦੇ ਤੋਂ ਲੈਣੀ ਆ। ਤੇ ਜੇਕਰ ਤੁਸੀਂ ਕਿੱਲਾ ਦੋ ਕਿੱਲੇ ਲਾਉਣੇ ਨੇ ਤਾਂ ਫੇਰ ਤਾਂ ਤੁਸੀਂ ਆਪਣੀ ਪਨੀਰੀ ਬੀਜੋ। ਜੇ ਆਪਾਂ ਪਨੀਰੀ ਦੀ ਗੱਲ ਕਰੀਏ, ਮਿਰਚ ਦੀ ਗੱਲ ਕਰੀਏ, ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਲਾਉਣੀ ਆਊ, ਪਰ ਮੈਂ ਤੁਹਾਨੂੰ ਜਿਹੜੀ ਪੰਜਾਬ ਦੇ ਵਿੱਚ ਵਧੀਆ ਵਰਾਇਟੀ ਚੱਲਦੀ ਹੈ, ਸਾਡੇ ਏਰੀਏ ਚੱਲਦੀ ਹੈ, ਉਹ ਸਤਾਈ ਨੰਬਰ ਹੈ ਜੀ, ਉਹ ਕਲਸ ਕੰਪਨੀ ਦੀ ਆਉਂਦੀ ਹੈ ਜੀ। ਜਾਂ ਤੁਸੀਂ ਬੀ ਐਨ ਆਰ ਦੀ ਲੈ ਕੇ ਉਸ ਦੀ ਪਨੀਰੀ ਬੀਜ ਕੇ ਪਨੀਰੀ ਚਾਲੀ ਪੰਤਾਲੀ ਦਿਨਾਂ 'ਚ ਤਿਆਰ ਹੋ ਜਾਂਦੀ ਹੈ। ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ ਜੀ ਉਹ ਤੁਸੀਂ ਲਗਭਗ ਫੁੱਟ ਡੇਢ ਫੁੱਟ ਦਾ ਰੱਖ ਸਕਦੇ ਹੋ, ਵੱਟਾਂ ਪਾ ਕੇ ਵੱਟਾਂ ਦੇ ਉੱਤੇ ਲਾ ਸਕਦੇ ਹੋ, ਮਲਚਿੰਗ ਕਰਕੇ ਲਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਮਿਰਚ ਦੀ ਬਿਜਾਈ ਆ ਜਿਹੜੀ ਇਹ ਫਰਵਰੀ ਤੋਂ ਸ਼ੁਰੂ ਹੋ ਕੇ ਯਾਨੀ ਅੱਗੇ ਤੁਸੀਂ ਮਾਰਚ ਦੇ ਪੂਰੀ ਮਾਰਚ ਤੱਕ ਲਾ ਸਕਦੇ ਹੋ। ਪਰ ਜੇ ਆਪਣੇ ਘਰ ਲਈ ਲਾਉਣੀ ਹੈ ਤਾਂ ਫਿਰ ਕੋਈ ਚੱਕਰ ਨਹੀਂ, ਫਿਰ ਤੁਸੀਂ ਮਈ ਅਪ੍ਰੈਲ 'ਚ ਵੀ ਲਾ ਸਕਦੇ ਹੋ, ਫਿਰ ਕੋਈ ਦਿੱਕਤ ਨਹੀਂ ਹੈਗੀ। ਇਸ ਤਰ੍ਹਾਂ ਤੁਸੀਂ ਮਿਰਚ ਲਾ ਸਕਦੇ ਹੋ ਜੀ। ਮਿਰਚ ਤੋਂ ਬਾਅਦ ਗੱਲ ਕਰੀਏ ਜੀ ਤਾਂ ਮਈ ਦੇ ਮਹੀਨੇ ਵਿੱਚ, ਹੁਣ ਮਈ ਦਾ ਮਹੀਨਾ, ਇਸ ਮਹੀਨੇ ਦੇ ਵਿੱਚ ਆਪਾਂ ਗੋਭੀ ਦਾ ਜਿਹੜਾ ਗੋਭੀ ਦੇ ਅਲੱਗ-ਅਲੱਗ ਟਾਈਮ ਟੇਬਲ ਦੇ ਹਿਸਾਬ ਨਾਲ ਪਨੀਰੀਆਂ ਹੁੰਦੀਆਂ ਨੇ ਵੀ ਇਸ ਟਾਈਮ ਤੇ ਇਹ ਲੱਗਣੀਆਂ। ਸਾਰੀਆਂ ਕੰਪਨੀਆਂ ਦੀਆਂ ਸਾਰੀਆਂ ਵਧੀਆ ਹੁੰਦੀਆਂ ਨੇ ਲਗਭਗ, ਪਰ ਟਾਈਮ ਟੇਬਲ ਦੇ ਹਿਸਾਬ ਨਾਲ ਇਸ ਦੀ ਚੋਣ ਕੀਤੀ ਜਾਂਦੀ ਹੈ। ਇਹ ਨਹੀਂ ਹੈਗਾ ਵੀ ਜਿਹੜੀ ਮੈਂ ਤੁਹਾਨੂੰ ਦੱਸਤੀ ਉਹ ਤੁਸੀਂ ਫਰਵਰੀ ਚ ਲਾ ਲਓਗੇ ਤਾਂ ਉਹ ਫੇਲ ਹੋ ਜੂਗੀ। ਇਸ ਤਰ੍ਹਾਂ ਜਿਹੜਾ ਹੁਣ ਟਾਈਮ ਚੱਲ ਰਿਹਾ ਹੈਗਾ ਮਤਲਬ ਮਈ ਦਾ, ਤੁਸੀਂ ਪੂਰੀ ਮਈ ਦੇ ਵਿੱਚ ਇਹ ਆਪਣਾ ਸਿੰਜੈਂਟਾ ਕੰਪਨੀ ਦੀ ਪੰਦਰਾਂ ਬਾਈ ਆਉਂਦੀ ਹੈ, ਇੱਕੇ ਕੰਪਨੀ ਦੀ ਆਉਂਦੀ ਹੈ, ਇਸ ਦੀ ਪਨੀਰੀ ਬੀਜ ਕੇ ਆਪਣੀ ਗੋਭੀ ਦੀ ਖੇਤੀ ਕਰ ਸਕਦੇ ਹੋ। ਇਹਦੇ ਉੱਤੇ ਮੈਂ ਕਮਰਸ਼ੀਅਲ ਤੌਰ ਤੇ ਖੇਤੀ ਕਰਨ ਬਾਰੇ ਪੰਦਰਾਂ ਬਾਈ ਦੀ ਵੀਡੀਓ ਪਾਉਂਗਾ ਗੋਭੀ ਦੀ, ਉਹ ਵੀ ਤੁਸੀਂ ਦੇਖ ਲਿਓ। ਤੇ ਇਸ ਦੀ ਗੋਭੀ ਦੀ ਗੱਲ ਕਰੀਏ ਤਾਂ ਗੋਭੀ ਦਾ ਲਗਭਗ ਨੌ ਇੰਚ ਤੇ ਬੂਟੇ ਤੋਂ ਬੂਟੇ ਦਾ ਫਾਸਲਾ ਰੱਖਿਆ ਜਾਂਦਾ ਜੀ। ਇਸ ਨੂੰ ਵੱਟਾਂ ਦੇ ਉੱਤੇ ਲਾਇਆ ਜਾਂਦਾ ਜੀ। ਇਹ ਗਰਮੀ ਵਾਲੀ ਗੋਭੀ ਹੈ ਜੀ, ਇਹ ਗਰਮੀ ਨੂੰ ਸਹਿਣ ਕਰਦੀ ਹੈ ਜੀ ਪੰਦਰਾਂ ਬਾਈ।
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਬੈਂਗਣ ਬੈਂਗਣੀ ਦੀ। ਜੇਕਰ ਆਪਾਂ ਬੈਂਗਣ ਬੈਂਗਣੀ ਦੀ ਗੱਲ ਕਰਦੇ ਹਾਂ ਤਾਂ ਇਸ ਨੂੰ ਫਾਸਲੇ ਦੀ ਗੱਲ ਕਰੀਏ ਤਾਂ ਦੋ ਤੋਂ ਢਾਈ ਫੁੱਟ ਫਾਸਲੇ ਤੇ ਲਾਇਆ ਜਾਂਦਾ ਜੀ। ਇਹਦੇ ਵਿੱਚ ਕਾਫੀ ਵਰਾਇਟੀਆਂ ਨੇ ਜੀ, ਜਿਵੇਂ ਹੁਣ ਇੱਕ ਸਾਂਵਲੀ ਆਉਂਦੀ ਹੈ ਜੀ ਬੈਂਗਣੀ, ਇੱਕ ਚੂਚੂ ਆਉਂਦਾ ਜੀ, ਇੱਕ ਮੈਕੋ ਦਾ ਆਉਂਦਾ ਜੀ, ਗੋਲਾ ਕਹਿ ਦਿੰਦੇ ਨੇ ਉਹਨੂੰ ਜਾਂ ਭੁੜਥੇ ਵਾਲਾ ਬੈਂਗਣ ਕਹਿ ਦਿੰਦੇ ਨੇ ਜੀ। ਇਸ ਤਰ੍ਹਾਂ ਬਾਕੀ ਗ੍ਰੀਨ ਕਲਰ 'ਚ ਵੀ ਆਉਂਦੇ ਨੇ ਜੀ, ਵਾਈਟ 'ਚ ਵੀ ਆਉਂਦੇ ਨੇ। ਇਹ ਤੁਸੀਂ ਆਪਣੀ ਲੋੜ ਮੁਤਾਬਕ ਤੁਸੀਂ ਲਾ ਸਕਦੇ ਹੋ ਜੀ। ਤੇ ਤੇ ਦੋ ਤੋਂ ਢਾਈ ਫੁੱਟ ਦਾ ਫਾਸਲਾ ਰੱਖ ਕੇ ਤੁਸੀਂ ਬੈਂਗਣ ਬੈਂਗਣੀ ਲਾ ਸਕਦੇ ਹੋ। ਇਸ ਦੇ ਵਿੱਚ ਮੈਂ ਤੁਹਾਨੂੰ ਵਰਾਇਟੀਆਂ ਦੱਸ ਦਿੱਤੀਆਂ, ਜਿਹੜੀ ਮਰਜ਼ੀ, ਸਾਰੀਆਂ ਦਾ ਪ੍ਰੋਸੈਸ ਸੇਮ ਹੀ ਹੈ ਜੀ। ਇਹਦੇ ਵਿੱਚ ਆਪਾਂ ਜਿਹੜਾ ਖੀਰਾ ਗਾ, ਖੀਰੇ ਨੂੰ ਵੀ ਆਪਾਂ ਪੂਰੀ ਮਈ ਦੇ ਲਗਭਗ ਪੰਦਰਾਂ ਮਈ ਤੱਕ ਲਾ ਸਕਦੇ ਹਾਂ। ਜੇ ਕਮਰਸ਼ੀਅਲ ਤੌਰ ਤੇ ਲਾਉਣਾ, ਜੇ ਆਪਣੇ ਲਈ ਲਾਉਣਾ ਤਾਂ ਤੁਸੀਂ ਕੋਈ ਦਿੱਕਤ ਨਹੀਂ, ਫਿਰ ਲੇਟ ਤੱਕ ਵੀ ਲਾ ਸਕਦੇ ਹੋ। ਇਹ ਫਰਵਰੀ ਦੇ ਵਿੱਚ ਵੀ ਲੱਗ ਸਕਦਾ ਕਮਰਸ਼ੀਅਲ ਤੌਰ ਤੇ। ਤੇ ਜੇ ਗੱਲ ਕਰੀਏ ਮਿਰਚ ਦੀ, ਮਿਰਚ ਜੇ ਇੰਨੀ ਛੇਤੀ ਹੋ ਸਕੇ, ਜਿਵੇਂ ਫਰਵਰੀ ਦੇ ਵਿੱਚ ਲੱਗ ਜੇ, ਸਤਾਈ ਨੰਬਰ ਕਮਰਸ਼ੀਅਲ ਤੌਰ ਤੇ ਲਾਉਣੀ ਹੈ ਤਾਂ ਉਸ ਦਾ ਝਾੜ ਦੂਸਰੀਆਂ ਮਿਰਚਾਂ ਨਾਲੋਂ ਜ਼ਿਆਦਾ ਹੋਊਗਾ। ਜੇਕਰ ਤੁਸੀਂ ਮਤਲਬ ਆਪਦੇ ਖਾਣ ਲਈ ਲਾਉਣੀ ਹੈ ਤਾਂ ਤੁਸੀਂ ਕੋਈ ਦਿੱਕਤ ਨਹੀਂ, ਤਾਂ ਤੁਸੀਂ ਹੁਣ ਵੀ ਲਾ ਸਕਦੇ ਹੋ। ਇਸ ਤਰ੍ਹਾਂ ਜਿਵੇਂ ਧਨੀਏ ਦੀ ਗੱਲ ਕਰੀਏ ਤਾਂ ਧਨੀਆ ਅਗਲੇ ਮਹੀਨੇ ਵੀ ਲਾ ਸਕਦੇ ਹੋ ਆਰਕੇ ਦਾ। ਜਿਹੜਾ ਪਾਲਕ ਪੱਤਾ ਮੂਲੀ ਹੈ, ਇਹ ਗਰਮੀ ਵਾਲੀ ਹੈ, ਇਹਦੀ ਵੀ ਕੋਈ ਦਿੱਕਤ ਨਹੀਂ ਹੈਗੀ। ਲਗਭਗ ਇਹ ਵਰਾਇਟੀਆਂ ਨੇ ਜਿਹੜੀਆਂ ਤੁਸੀਂ ਫਰਵਰੀ ਦੇ ਵਿੱਚੋਂ ਲਾ ਕੇ ਤੁਸੀਂ ਮਈ ਦੇ ਤੱਕ ਲਾ ਸਕਦੇ ਹੋ। ਜੇਕਰ ਤੁਸੀਂ ਕਮਰਸ਼ੀਅਲ ਲਾਉਣੀਆਂ ਨੇ ਤਾਂ ਤੁਸੀਂ ਸਾਡੇ ਨਾਲ ਕਾਲ ਵੀ ਕਰ ਸਕਦੇ ਹੋ, ਅਸੀਂ ਤੁਹਾਨੂੰ ਉਸ ਲਈ ਪੂਰੀ ਜਾਣਕਾਰੀ ਦੇ ਦਾਂਗੇ। ਇਹ ਅਸੀਂ ਜਿਹੜੀ ਵੀਡੀਓ ਬਣਾਈ ਆ, ਇਹ ਘਰੇਲੂ ਪੱਧਰ ਤੇ ਜਿਵੇਂ ਕਿਚਨ ਗਾਰਡਨ ਕਹਿ ਲਓ ਜਾਂ ਹੋਰ ਕਹਿ ਲਓ, ਕਈ ਗਮਲਿਆਂ 'ਚ ਤਿਆਰ ਕਰਦੇ ਨੇ, ਕੋਈ ਕਿਵੇਂ ਤਿਆਰ ਕਰਦੇ ਨੇ, ਉਹਨਾਂ ਲਈ ਵੀਡੀਓ ਬਣਾਈ ਆ ਵੀ ਆਪਣੇ ਘਰੇ ਖਾਣ ਲਈ ਸਬਜ਼ੀਆਂ ਆਪਾਂ ਕਿਵੇਂ ਪੈਦਾ ਕਰੀਏ ਤੇ ਕਿਹੜੀ ਵਰਾਇਟੀ ਲਾਈਏ। ਉਹਨਾਂ ਨੂੰ ਵਿਚਾਰਿਆਂ ਨੂੰ ਕਈ ਵਾਰੀ ਵਰਾਇਟੀ ਗਲਤ ਮਿਲ ਜਾਂਦੀ ਹੈ, ਉਹ ਵਰਾਇਟੀ ਗਲਤ ਮਿਲ ਜਾਂਦੀ ਹੈ, ਉਸ ਦੀ ਸੇਵਾ ਕਰਦੇ ਰਹਿੰਦੇ ਨੇ, ਅੱਗੇ ਖਾਣ ਪੀਣ ਨੂੰ ਕੁਛ ਨਹੀਂ ਨਿਕਲਦਾ, ਫਿਰ ਉਹ ਹੌਲੀ ਹੌਲੀ ਲਾਉਣੋਂ ਹੀ ਹਟ ਜਾਂਦੇ ਨੇ। ਉਦੋਂ ਬਾਅਦ ਉਹ ਕਹਿੰਦੇ ਨੇ ਵੀ ਹੁੰਦੀਆਂ ਤਾਂ ਹੈਗਾ ਨਹੀਂ, ਹੈਗੀਆਂ ਨਹੀਂ, ਲਾ ਕੇ ਕੀ ਕਰਾਂਗੇ। ਤੇ ਇਸ ਤਰ੍ਹਾਂ ਤੁਸੀਂ ਜਦੋਂ ਵੀ ਕੋਈ ਬੀਜ ਲੈਣਾ ਤਾਂ ਬੀਜ ਦੇ ਦੇ ਪਾਊਚ ਦੇ ਉੱਤੇ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰ ਲਿਆ ਕਰੋ। ਕਈ ਵਾਰੀ ਕਈ ਦੁਕਾਨਦਾਰ ਐਕਸਪਾਇਰੀ ਬੀਜ ਹੀ ਦੇ ਦਿੰਦੇ ਨੇ, ਉਹ ਫਿਰ ਤੁਸੀਂ ਬੀਜ ਦਿੰਦੇ ਹੋ, ਤੁਹਾਡੇ ਹਰੇ ਨਹੀਂ ਹੁੰਦੇ, ਫਿਰ ਉਸ ਦੇ ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਮਿਹਨਤ ਬੇਕਾਰ ਜਾਂਦੀ ਆ। ਬਾਕੀ ਕਈ ਜਿਵੇਂ ਦੁਕਾਨਦਾਰ ਵੀਰ ਨੇ, ਜਿਵੇਂ ਕੋਈ ਪੈਸਟੀਸਾਈਡ ਦਾ ਕੰਮ ਕਰਦੇ ਨੇ ਜਾਂ ਹੋਰ ਕਰਦੇ ਨੇ, ਉਹ ਇਹ ਸੋਚਦੇ ਨੇ ਵੀ ਚਲੋ ਆਪਾਂ ਪੈਸਟੀਸਾਈਡ ਦਾ ਕੰਮ ਤਾਂ ਕਰਦੇ ਹਾਂ, ਆਪਾਂ ਲੋਕਾਂ ਨੂੰ ਘਰੇ ਲਾਉਣ ਲਈ ਬੀਜ ਵਧੀਆ ਮੁਹੱਈਆ ਕਰਾਈਏ। ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਇੱਕ ਕੰਪਨੀ ਉਹ ਫੜ ਲੈਂਦੇ ਨੇ, ਜਿਵੇਂ ਫੜ ਲਿਆ ਵੀ ਸਿੰਜੈਂਟਾ ਦਾ ਦੇਣਾ ਜੀ ਆਪਾਂ ਨੇ, ਵੱਡੀ ਕੰਪਨੀ ਆ ਸਿੰਜੈਂਟਾ, ਵੀ ਇਹਦੀ ਸਾਰੀਆਂ ਵਰਾਇਟੀਆਂ ਆਪਾਂ ਇਸੇ ਦੀ ਲੈ ਕੇ ਆਈਏ। ਉਹ ਗੱਲ ਬਿਲਕੁਲ ਸਹੀ ਨਹੀਂ ਹੈਗੀ। ਮੈਂ ਇਸੇ ਕਰਕੇ ਮੈਂ ਤੁਹਾਨੂੰ ਸਾਰੀਆਂ ਟੌਪ ਦੀਆਂ ਵਧੀਆ ਵਰਾਇਟੀਆਂ ਦੱਸੀਆਂ ਨੇ ਵੀ ਜੇ ਤੁਸੀਂ ਇਹ ਵਰਾਇਟੀਆਂ ਲਾਉਂਗੇ ਤਾਂ ਬਹੁਤ ਵਧੀਆ ਤੁਹਾਨੂੰ ਕਾਮਯਾਬੀ ਮਿਲੂਗੀ ਤੇ ਤੁਹਾਡੇ ਸਬਜ਼ੀਆਂ ਦੇ ਗਰੇ ਲੱਗ ਜਾਣਗੇ।
ਇਸ ਕਰਕੇ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਵੀ ਇਹ ਬੀਜ ਦੇ ਉੱਤੇ ਹੀ ਸਾਰਾ ਨਿਰਭਰ ਕਰਦਾ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਮੈਂ ਕੋਈ ਗਲਤੀ ਕਰ ਗਿਆ ਤਾਂ ਮਾਫ ਕਰਨਾ। ਬਾਕੀ ਜੇਕਰ ਤੁਹਾਨੂੰ ਕੋਈ ਡਾਊਟ ਹੈਗਾ ਤਾਂ ਤੁਸੀਂ ਕਾਲ ਕਰ ਸਕਦੇ ਹੋ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਕਰ ਰੱਖਿਆ ਤਾਂ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ ਤੇ ਬਾਕੀ ਘੰਟੀ ਵਾਲਾ ਬਟਨ ਦੱਬ ਦਿਓ ਤਾਂ ਕਿ ਜਦੋਂ ਕੋਈ ਨਵੀਂ ਵੀਡੀਓ ਆਵੇ ਤੇ ਤੁਹਾਡੇ ਕੋਲੇ ਪਹੁੰਚ ਜਾਵੇ ਨਾਲ ਦੀ ਨਾਲ। ਤੇ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਧੰਨਵਾਦ ਜੀ।